ਸਿਆਣੇ ਕਹਿੰਦੇ ਐ, ਆਪਣੀ ਅਕਲ ਬਿਗਾਨੀ ਮਾਇਆ ਸਾਰਿਆਂ ਨੂੰ ਜ਼ਿਆਦਾ ਲੱਗਦੀ ਹੈ। ਹਰ ਕੋਈ ਕਹਿੰਦਾ ਹੈ ਕਿ ਮੇਰੇ ਜਿੰਨਾ ਕੋਈ ਅਕਲਮੰਦ, ਕੋਈ ਸਿਆਣਾ, ਕੋਈ ਸਮਝਦਾਰ ਨਹੀਂ ਹੈ, ਚਤਰ ਨਹੀਂ ਹੈ, ਕਿ ਜਿਹੜੀ ਮੈਂ ਗੱਲ ਕਰਦਾ ਮੇਰੀ ਹੀ ਗੱਲ ਸਹੀ ਹੈ, ਦੂਜੇ ਨੂੰ ਤਾਂ ਗੱਲ ਕਰਨ ਦਾ ਪਤਾ ਨਹੀਂ ਹੈ, ਅਕਲ ਨਹੀਂ ਹੈ, ਦੂਜੇ ਨੂੰ ਕੰਮ ਕਰਨ ਦਾ ਵੀ ਤਰੀਕਾ ਨਹੀਂ ਹੈ। ਪਰ ਐਵੇਂ ਨਹੀਂ ਹੁੰਦਾ। ਸਿਆਣੇ ਇਹ ਵੀ ਕਹਿੰਦੇ ਆ ਕਿ ਡੇਢ ਅਕਲ ਸੰਸਾਰ ਦੇ ਵਿੱਚ ਗਿਣੀ ਗਈ ਹੈ। ਹਰ ਕੋਈ ਕਹਿੰਦਾ ਕਿ ਮੈਨੂੰ ਪੂਰੀ ਅਕਲ ਹੈ ਤੇ ਸਾਹਮਣੇ ਵਾਲੇ ਨੂੰ ਅੱਧੀ ਅਕਲ ਹੈ। ਪਰ ਇੱਥੇ ਜੋ ਵੀ ਸੰਸਾਰ ਤੇ ਪ੍ਰਮਾਤਮਾ ਨੇ ਪੈਦਾ ਕੀਤਾ ਮਨੁੱਖ, ਉਹ ਆਪੋ ਆਪ ਵਿੱਚ ਸਾਰੇ ਸਿਆਣੇ ਆ। ਤੁਸੀਂ ਕਿਸੇ ਮੈਂਟਲੀ ਅਪਸੈਟ ਨੂੰ ਕਹਿ ਦਿਓ ਕਿ ਤੈਨੂੰ ਅਕਲ ਨਹੀਂ ਹੈ, ਉਹ ਵੀ ਇਸ ਗੱਲ ਦਾ ਬੁਰਾ ਮਨਾਊਗਾ ਕਿ ਮੈਨੂੰ ਅਕਲ ਕਿਉਂ ਨਹੀਂ ਹੈ। ਇੱਥੇ ਸਾਰੇ ਹੀ ਸਿਆਣੇ ਆ। ਤੇ ਦੂਜੀ ਗੱਲ ਬਗਾਨੀ ਮਾਇਆ, ਸਾਰਿਆਂ ਨੂੰ ਇਉਂ ਲੱਗਦਾ ਹੁੰਦਾ ਹੈ ਕਿ ਦੂਜੇ ਕੋਲੇ ਪੈਸਾ ਜ਼ਿਆਦਾ ਹੈ, ਦੋ ਨੰਬਰ ਦਾ, ਇੱਕ ਨੰਬਰ ਦਾ, ਹੋਰ ਤਰੀਕਿਆਂ ਨਾਲ ਵੀ ਗੱਲ ਕਰਦੇ ਆ ਤੇ ਆਪਦਾ ਜਿਵੇਂ ਬਗਾਨੀ ਥਾਲੀ 'ਚ ਲੱਡੂ ਵੱਡਾ ਲੱਗਦਾ ਹੁੰਦਾ, ਉਵੇਂ ਆਪਣੀ ਅਕਲ ਬਗਾਨੀ ਮਾਇਆ ਸਾਰਿਆਂ ਨੂੰ ਜ਼ਿਆਦਾ ਲੱਗਦੇ ਆ। ਗੱਲ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।